Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਹੋਏ ਹਾਂ ਇਸ ਵੇਲੇ ਅਸੀਂ, ਤੇ ਇੱਥੇ ਜਿੱਥੇ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਨੇ, ਤਾਂ ਉੱਥੇ ਇੱਕ ਲੰਗਰ ਫੀਜ਼ੀਓਥੈਰੇਪੀ ਦਾ ਲਗਵਾਇਆ- ਲਗਾਇਆ ਗਿਆ ਤੇ ਗੁਰਪਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਗਲੋਬਲ ਸਿੱਖਸ ਦੇ ਇਹ ਨੌਜਵਾਨ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕਿੰਨੇ ਕੁ ਸਮੇਂ ਤੋਂ ਇਹ ਲੰਗਰ ਤੁਸੀਂ ਇੱਥੇ ਲਗਾ ਰਹੇ ਹੋ ਜੀ?
ਅਹ ਸਾਡੀ ਫਤਿਹਗੜ੍ਹ ਸਾਹਿਬ ਦੀ ਆਪਾਂ ਗੱਲ ਕਰੀਏ ਤਾਂ ਅਸੀਂ ਪਿਛਲੇ ਬਹੁਤ ਦਸ ਬਾਰਾਂ ਸਾਲਾਂ ਤੋਂ ਸੇਵਾ ਕਰ ਰਹੇ ਹਾਂ।
ਜੀ।
ਸਾਡਾ ਨਾਲ ਇੱਕ ਗੁਰੂ ਕਾ ਲੰਗਰ ਵੀ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ।
ਉਹਦੇ ਨਾਲ ਅਸੀਂ ਇੱਥੇ ਟ੍ਰੈਫਿਕ ਦੀਆਂ ਸੇਵਾਵਾਂ ਕੀਤੀਆਂ, ਪਹਿਲਾਂ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਪਾਣੀ ਦੀ ਸੇਵਾਵਾਂ ਕੀਤੀਆਂ। ਹੁਣ ਪਿਛਲੇ ਤਿੰਨ ਸਾਲ ਤੋਂ ਅਸੀਂ ਇੱਥੇ ਫਿਜ਼ੀਓਥੈਰੇਪੀ ਦੀ ਸੇਵਾ ਨਿਭਾ ਰਹੇ ਹਾਂ, ਜਿਹਦੇ ਵਿੱਚ ਅਸੀਂ ਲੈਗ ਮਸ਼ੀਨਸ ਨੇ, ਚੇਅਰਸ ਨੇ, ਉਹਦੇ ਨਾਲ ਨਾਲ ਸਾਡੇ ਕੀ ਕਹਿੰਦੇ ਆ ਫਿਜ਼ੀਓਥੈਰੇਪੀ ਦੇ ਵਿੱਚ ਸਰਵਾਈਕਲ ਪੇਨਸ ਜਾਂ ਮਸਾਜ ਦੇ ਵਿੱਚ ਕੀ ਕਹਿੰਦੇ ਆ ਆਇਲ ਮਸਾਜ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਮਾਤਾਵਾਂ ਨੇ ਬਹੁਤ ਦੂਰੋਂ ਦੀ ਚੱਲ ਕੇ ਆਉਂਦੀਆਂ ਨੇ ਸਾਹਿਬਜ਼ਾਦੇ ਜੀ ਦੇ ਦਰਸ਼ਨ ਕਰਨ ਲਈ।
ਠੀਕ ਹੈ। ਜੀ।
ਤਾਂ ਅਸੀਂ ਇਸ ਚੀਜ਼ ਨੂੰ ਫਿਰ ਦੇਖਦੇ ਹੋਏ ਕਿ ਹਾਂ ਵੀ ਕੀ ਕੀ ਸੰਗਤਾਂ ਨੂੰ ਕਠਿਨਾਈਆਂ ਆ ਰਹੀਆਂ ਨੇ, ਪਰੇਸ਼ਾਨੀਆਂ ਆ ਰਹੀਆਂ, ਸੋ ਅਸੀਂ ਦੇਖਿਆ ਵੀ ਉਹਨਾਂ ਕੀ ਅਸੀਂ ਮਦਦ ਕਿਵੇਂ ਅਸੀਂ ਆਰਾਮ ਦੇ ਸਕਦੇ ਹਾਂ, ਤੇ ਅਸੀਂ ਇਹ ਇੱਕ ਫਿਜ਼ੀਓਥੈਰੇਪੀ ਦਾ ਕੈਂਪ ਲਾਇਆ, ਜਿਹਦੇ 'ਚ ਉਹਨਾਂ ਦੀਆਂ ਜਿਹੜੀਆਂ ਪੇਨਸ ਨੇ, ਜਿਹੜੀ ਦਰਦਾਂ ਨੇ, ਉਹਨਾਂ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ ਇੱਕ ਲਿਮਿਟਡ ਟਾਈਮ ਦੇ ਲਈ, ਤਾਂ ਕਿ ਉਹ ਜਿਹੜੀ ਇੱਥੇ ਆਪਣੀ ਦਰਸ਼ਨ ਨੇ ਵੀ ਢੰਗ ਨਾਲ ਕਰ ਸਕਣ।
ਤੁਹਾਡੇ ਕੋਲ ਇੱਥੇ ਜਿਹੜੇ ਡਾਕਟਰ ਸਾਹਿਬਾਨ ਨੇ ਜਾਂ ਟੀਮ ਆ ਤੁਹਾਡੀ, ਕਿੰਨੇ ਕੁ ਮੌਜੂਦ ਨੇ?
ਇੱਥੇ ਸਾਡੇ ਘੱਟੋ ਘੱਟ ਪੰਜਾਹ ਤੋਂ ਸੱਠ ਵਲੰਟੀਅਰ ਮੌਜੂਦ ਨੇ ਤੇ ਆਲਮੋਸਟ ਇਸ ਕੱਲ ਸਾਡੇ ਹੋਰ ਚਾਲੀ ਪੰਜਾਹ ਵਲੰਟੀਅਰ ਸਾਰੇ ਸ਼ਹਿਰਾਂ ਤੋਂ ਆ ਰਹੇ ਆ।
ਜੀ।
ਇਹ ਪਟਿਆਲੇ ਤੋਂ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਹੁਸ਼ਿਆਰਪੁਰ ਤੋਂ, ਦਿੱਲੀ ਤੋਂ, ਕਰਨਾਲ ਤੋਂ, ਪਾਣੀਪਤ ਤੋਂ, ਅਲੱਗ ਲੁਧਿਆਣੇ ਤੋਂ, ਸਭ ਤੋਂ ਅਲੱਗ ਅਲੱਗ ਜਗ੍ਹਾ ਤੋਂ ਟੀਮਾਂ ਆਈਆਂ ਹੋਈਆਂ ਨੇ।
ਠੀਕ ਹੈ ਜੀ। ਇਹਦੀ ਗਲੋਬਲ ਸਿੱਖਸ ਹੈ, ਇਹ ਮਤਲਬ ਇਹ ਕਿੱਥੋਂ ਦੀ ਸੰਸਥਾ ਹੈ ਜਿਹੜੀ ਬਣਾਈ ਹੈ ਤੁਹਾਡੇ ਵੱਲੋਂ?
ਇਹ ਪਟਿਆਲੇ ਦੀ ਸੰਸਥਾ ਹੈਗੀ ਆ। ਇਹ ਅਲੱਗ-ਅਲੱਗ ਕਾਲਜਾਂ ਦੇ ਵਿੱਚ ਕੰਮ ਕਰਦੀ ਹੈ, ਜਿਵੇਂ ਪੰਜਾਬ ਫਲੱਡਸ ਦੇ ਵਿੱਚ, ਜਿਹੜੇ ਇੱਧਰ ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਪਹਿਲਾਂ ਬਹੁਤ ਸੇਵਾਵਾਂ ਨਿਭਾਈਆਂ ਨੇ ਇਹਨਾਂ ਨੇ। ਫਿਰ ਉਸ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਦੀ ਸੇਵਾ ਕਰਦੇ ਨੇ। ਫਿਰ ਕਈ ਅ, ਇੱਥੇ ਰੋਜ਼ਗਾਰ ਜਿਹੜੇ ਲੋਕਾਂ ਦੇ ਖਤਮ ਹੋ ਗਏ ਸੀਗੇ, ਉਹਨਾਂ ਰੋਜ਼ਗਾਰਾਂ ਨੂੰ ਦੁਬਾਰਾ ਤੋਂ ਉਹਨਾਂ ਨੂੰ ਸ਼ੁਰੂ ਕਰਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਆ। ਸੋ ਅਲੱਗ-ਅਲੱਗ ਸੇ- ਸੇਵਾਵਾਂ ਇਹਨਾਂ ਦੀਆਂ ਚੱਲ ਰਹੀਆਂ ਨੇ।
ਅੰਦਾਜ਼ਨ ਕਿੰਨੀ ਕੁ ਸੰਗਤ ਹੈ ਤੁਹਾਡੇ ਤੋਂ ਇਹ ਸੇਵਾ ਲੈ ਜਾਂਦੀ ਹੈ, ਲਾਹਾ ਲੈ ਜਾਂਦੀ ਹੈ ਇਸ ਦਾ?
ਇਹ ਅਨੁਮਾਨ ਹੈ ਜੀ ਹਜ਼ਾਰ ਕੁ ਜਿਹੜੇ ਅਹ, ਨੇ ਸੰਗਤ ਹੈਗੀ ਆ, ਹਜ਼ਾਰ ਦੇ ਆਸ-ਪਾਸ ਪਰ ਡੇ ਦੇ ਵਿੱਚ ਆ ਜਾਂਦੀ ਹੈ, ਸੇਵਾ ਕਰ ਜਾਂਦੇ ਨੇ।
ਠੀਕ ਹੈ। ਠੀਕ ਹੈ। ਤੇ ਫਿਰ ਇੱਥੇ ਅ, ਅ, ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਸੰਗਤ ਆਉਂਦੀ ਹੈ, ਉਹ ਨੇੜੇ ਹੀ ਆਉਂਦੀ ਜਾਂ ਫਿਰ ਦੂਰ ਦਰਾਡੇ ਤੋਂ ਵੀ ਤੁਹਾਡੇ ਕੋਲ ਪਹੁੰਚਦੇ ਨੇ?
ਨਹੀਂ, ਦੂਰ ਦਰਾਡੇ ਬਹੁਤ ਆਉਂਦੇ ਨੇ, ਕਿਉਂਕਿ ਸਾਡੇ ਬਹੁਤ ਜ਼ਿਆਦਾ ਬਾਬੇ ਆਉਂਦੇ ਨੇ, ਬੀਬੀਆਂ ਆਉਂਦੀਆਂ ਨੇ, ਜਿਹੜੇ ਕਿ ਪਿੱਛੋਂ ਕਿਉਂਕਿ ਤੁਹਾਨੂੰ ਪਤਾ ਟ੍ਰੈਫਿਕ ਨੂੰ ਦੇਖਦੇ ਹੋਏ ਪਿੱਛੇ ਰਾਹ ਖਤਮ ਹੋ ਜਾਂਦਾ ਹੈ ਤੇ ਕੋਈ ਵੀ ਪਬਲਿਕ ਟਰਾਂਸਪੋਰਟ ਉੱਥੇ ਅਲਾਊਡ ਨਹੀਂ ਹੈ ਨਾ ਪ੍ਰਾਈਵੇਟ ਟਰਾਂਸਪੋਰਟ। ਸੋ ਵਿੱਚ ਚੱਲ ਕੇ ਆਣ ਕੇ ਫਿਰ ਉੱਥੇ ਉਹਨਾਂ ਦਰਸ਼ਨਾਂ ਦੇ ਲਈ ਉਹ ਬਹੁਤ ਲੰਬੇ ਸਮੇਂ ਖੜ੍ਹਦੇ ਨੇ। ਸੋ ਉਹਨਾਂ ਦੀ ਕਈ ਪੁਰਾਣੀਆਂ ਦਰਦਾਂ ਵੀ ਹੁੰਦੀਆਂ ਨੇ ਜਿਹੜੀਆਂ ਕਈ ਵਾਰ ਹੋਣ ਲੱਗ ਜਾਂਦੀਆਂ ਕੋਈ ਠੰਡ ਦੇ ਕਾਰਨ ਵੀ।
ਜੀ।
ਸੋ ਇੱਥੇ ਫਿਰ ਅਸੀਂ ਉਹਨਾਂ ਨੂੰ ਆਰਾਮ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਅਸੀਂ ਦੇ ਸਕਦੇ ਹਾਂ। ਦੇਣਾ ਪਰਮਾਤਮਾ ਨੇ ਸਾਹਿਬਜ਼ਾਦਿਆਂ ਦੀ ਕਿਰਪਾ ਹੋਣੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਹੱਥੋਂ ਜੇ ਹੋ ਜਾਵੇ ਤਾਂ ਸੁਪਰ ਕੀ ਹੈ।
ਅੱਛਾ ਸਿੰਘ ਸਾਹਿਬ, ਇੱਕ ਮੈਂ ਦੇਖ ਰਿਹਾ ਸੀ ਇੱਧਰ ਭਾਈ ਸਾਹਿਬ ਜੀ ਬੈਠੇ ਨੇਗੇ ਤੇ ਇਹ ਜਿਹੜਾ ਮਸ਼ੀਨ ਲੱਗੀ ਹੈ, ਇਹ ਕਿਹੜੀ ਮਸ਼ੀਨ ਹੈ ਜੀ?
ਇਹ ਸਰਵਾਈਕਲ ਦੀ ਸਰਵਾਈਕਲ ਦੀ ਪੇਨ ਦੀ ਮਸ਼ੀਨ ਹੈ ਜੀ ਇਹ।
ਜੀ,
ਇਹ ਸਰਵਾਈਕਲ ਦੀਆਂ ਜਿਹੜੀਆਂ ਵੇਨਸ ਨੇ ਉਸ ਨੂੰ ਆਰਾਮ ਦਿੰਦੀ ਹੈ ਇਹ।
ਠੀਕ ਹੈ ਜੀ। ਤੇ ਇਦਾਂ ਦੀਆਂ ਕਿੰਨੀਆਂ ਕੁ ਇਕਵਿਪਮੈਂਟਸ ਤੁਹਾਡੇ ਕੋਲ ਹੈਗੇ ਨੇ ਜੀ?
ਇਹ ਬਹੁਤ ਨੇ ਜੀ ਆਪਣੇ ਕੋਲੇ, ਘੱਟੋ ਘੱਟ ਪੰਦਰਾਂ ਤਾਂ ਆਪਣੇ ਕੋਲ ਲੈਗ ਮਸਾਜਰਸ ਨੇ ਲੱਤਾਂ ਦੇ ਲਈ, ਕਾਫਸ ਲਈ, ਪੀੜ੍ਹੀਆਂ ਦੇ ਲਈ ਠੀਕ ਕਰਨ ਦੇ ਲਈ। ਫਿਰ ਸਾਡੇ ਕੋਲੇ ਦੋ ਸਾਡੇ ਕੋਲ ਸਰਵਾਈਕਲਸ ਨੇ, ਫਿਰ ਅੱਖਾਂ ਦੇ ਲਈ ਅਲੱਗ ਨੇ ਸਾਡੇ ਕੋਲੇ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜੇ ਨੇ ਸਾਡੇ ਵਲੰਟੀਅਰਸ ਨੇ ਜੋ ਸਪੈਸ਼ਲ ਜਿਹੜਾ ਤਿਲਾਂ ਦਾ ਤੇਲ ਦੇ ਨਾਲ ਬਣਾ ਕੇ ਪਹਿਲਾਂ ਤਿਆਰ ਕੀਤਾ ਹੋਇਆ, ਫਿਰ ਉਹਨੂੰ ਅਸੀਂ ਇੱਥੇ ਆਪ ਆਪਣਾ ਤੇਲ ਕੋਈ ਬਾਜ਼ਾਰ ਤੋਂ ਲੈ ਕੇ ਨਹੀਂ, ਅਸੀਂ ਆਪਣਾ ਬਣਾਇਆ ਤੇਲ ਅਸੀਂ ਯੂਜ਼ ਕਰ ਰਹੇ ਹਾਂ ਇੱਥੇ।
ਠੀਕ ਹੈ। ਤੇ ਫਿਰ ਸੰਗਤਾਂ ਨੂੰ ਜਿਵੇਂ ਹੁਣ ਇੱਥੋਂ ਜਾਣਗੀਆਂ ਸੰਗਤਾਂ ਤਾਂ ਫਿਰ ਪੈਕ ਵੀ ਕਰਕੇ ਦਿੰਦੇ ਹੋ ਤੇਲ ਵਗੈਰਾ ਜਾਂ ਜਿਹੜੀ ਮੈਡੀਸਨ ਹੁੰਦੀ ਹੈ ਤੁਹਾਡੇ ਵੱਲੋਂ ਕੋਈ ਨਾ ਕੋਈ?
ਨਹੀਂ, ਐਦਾਂ ਅਸੀਂ ਪੈਕਿੰਗ ਦੇ ਵਿੱਚ ਨਹੀਂ ਦਿੰਦੇ, ਬਟ ਕੋਈ ਸੰਗਤ ਸਾਨੂੰ ਜੇ ਕੀ ਕਹਿੰਦੇ ਆ ਰਿਕੁਐਸਟ ਕਰਦੇ ਨੇ ਤੇ ਉਹਦੀ ਦਰਦਾਂ ਜ਼ਿਆਦਾ ਨੇ, ਅਗਲਾ ਕਹਿੰਦਾ ਅਸੀਂ ਬਾਅਦ 'ਚ ਘਰੇ ਵੀ ਕਰ ਲਾਂਗੇ, ਤਾਂ ਅਸੀਂ ਕਿਸ ਕਿਸ ਸੰਗਤ ਨੂੰ ਦੇ ਦਿੰਦੇ ਹਾਂ।
ਠੀਕ ਹੈ। ਤੇ ਕੋਈ ਸੁਨੇਹਾ ਜਿਹੜਾ ਤੁਸੀਂ ਦੇਣਾ ਚਾਹੁੰਦੇ ਹੋ ਗਲੋਬਲ ਸਿੱਖਸ ਦੇ ਵੱਲੋਂ ਤਾਂ ਜੋ ਨੌਜਵਾਨ ਨੇ ਜਿਹੜੇ ਉਹ ਜ਼ਿਆਦਾ ਤੋਂ ਜ਼ਿਆਦਾ ਸੰਗਤ ਜੁੜ ਸਕੇ ਤੁਹਾਡੇ ਨਾਲ?
ਅਸੀਂ ਤਾਂ ਇਹੀ ਆ ਜੀ, ਦੇਖੋ ਜਿਵੇਂ ਇੱਥੇ ਹੁਣ ਆਪਾਂ ਫਤਿਹਗੜ੍ਹ ਸਾਹਿਬ ਇੰਨੇ ਸਾਲਾਂ ਸੁਣਦੇ ਵੀ ਆ ਰਹੇ ਹਾਂ, ਦੇਖਦੇ ਆ ਰਹੇ ਹਾਂ ਕਿ ਇੱਥੇ ਬਹੁਤ ਵਿਲੱਖਣ ਤਰ੍ਹਾਂ ਦੇ ਲੰਗਰ ਲੱਗਦੇ ਨੇ, ਵੀ ਲਾ ਲਾ ਕਿੰਨੇ ਤਰ੍ਹਾਂ ਦੇ ਨੰਬਰ ਨਾਲ ਵਧੀਆ ਤੋਂ ਵਧੀਆ ਕੀ ਕੀ ਅਸੀਂ ਬਣਾ ਸਕਦੇ ਹਾਂ, ਲੰਗਰਾਂ ਦੇ ਵਿੱਚ ਖਵਾ ਸਕਦੇ ਹਾਂ। ਉਵੇਂ ਉਸ ਤੋਂ ਅਲੱਗ ਸੋਚ ਕੇ ਜਿਵੇਂ ਹੁਣ ਬੱਚਿਆਂ ਦੇ ਇਤਿਹਾਸ ਨਾਲ ਕਿਵੇਂ ਜੋੜ ਜੋੜਿਆ ਜਾ ਸਕਦਾ ਹੈ, ਜਿਹੜੇ ਬਜ਼ੁਰਗ ਸਾਡੇ ਆ ਰਹੇ ਨੇ, ਬਾਬੇ ਬੀਬੀ ਆ ਰਹੀਆਂ, ਅਸੀਂ ਉਹਨਾਂ ਨੂੰ ਕਿਵੇਂ ਅਸੀਂ ਆਰਾਮ ਦੇ ਸਕਦੇ ਹਾਂ ਕਿ ਉਹ ਉੱਥੇ ਤਕਲੀਫ ਦੇ ਵਿੱਚ ਨਾ ਆ ਕੇ ਹਰ ਬੰਦਾ ਇੱਥੇ ਆਉਣ ਦੀ ਕੋਸ਼ਿਸ਼ ਕਰੇ। ਸੋ ਇੱਦਾਂ ਹੀ ਅਲੱਗ ਸੋਚ ਕੇ ਉਹਨਾਂ ਦੀ ਆਪਣੇ ਸੰਗਤ ਦੀ ਭਲਾਈ ਸੋਚ ਕੇ ਅਸੀਂ ਕੁਛ ਅਲੱਗ ਹਰ ਬੰਦਾ ਕਰਨ ਦੀ ਕੋਸ਼ਿਸ਼ ਕਰੇ ਤਾਂ ਮੈਂ ਕਹਿੰਦਾ ਵੀ ਹੋਰ ਇਹਦੇ ਨਾਲ ਸਾਡੀਆਂ ਜਿਹੜੀਆਂ ਸੰਗਤਾਂ ਹੋਰ ਜੁੜਨਗੀਆਂ, ਹਰ ਸਾਲ ਦੇ ਵਿੱਚ ਜੁੜਨਗੀਆਂ ਤੇ ਨਾ ਇਸ ਨੂੰ ਇੱਕ ਦੂਜੇ ਮੇਲੇ ਦਾ ਨਾਮ ਲੈ ਕੇ ਵੀ ਆਪਣੇ ਵੀ ਵੂਫਰਾਂ ਦੇ ਨਾਲ ਜਾਂ ਆਵਾਜ਼ਾਂ ਦੇ ਨਾਲ ਇੱਥੇ ਆ ਕੇ ਸ਼ਰਧਾ ਦੇ ਨਾਲ ਜੁੜਨ, ਸਾਹਿਬਜ਼ਾਦਿਆਂ ਦੇ ਨਾਲ ਜੁੜਨ, ਸੰਗਤਾਂ ਦੇ ਵਿੱਚ ਸਾਹਿਬਜ਼ਾਦੇ ਉਹਨਾਂ ਦੇ ਵਿੱਚ ਹੀ ਨੇ।
ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਤੁਹਾਡਾ। ਇਹ ਸਨ ਗਲੋਬਲ ਸਿੱਖਸ ਦੇ ਸਿੰਘ ਸਾਹਿਬ ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੀ ਦੂਰ ਦੁਰਾਡੇ ਤੋਂ ਸੰਗਤ ਇੱਥੇ ਚੱਲ ਕੇ ਆਉਂਦੀ ਹੈ, ਉਹਨਾਂ ਦੇ ਲਈ ਸਾਡੇ ਵੱਲੋਂ ਉਹ ਸੁਵਿਧਾਵਾਂ ਕੀਤੀਆਂ ਗਈਆਂ ਨੇ। ਬੇਸ਼ੱਕ ਟਰਾਂਸਪੋਰਟੇਸ਼ਨ ਜਿਹੜੀ ਇੱਥੇ ਤੱਕ ਹੀ ਆ ਕੇ ਬੰਦ ਹੋ ਜਾਂਦੀ ਹੈ, ਫਿਰ ਅੱਗੇ ਜਾ ਕੇ ਜਿਹੜਾ ਹੈਗਾ ਇੱਥੋਂ ਪੈਦਲ ਹੀ ਜਾਣਾ ਪੈਂਦਾ ਗੁਰਦੁਆਰਾ ਸਾਹਿਬ ਨੂੰ, ਪਰ ਕਿਤੇ ਨਾ ਕਿਤੇ ਜਿਹੜੀ ਸੰਗਤ ਦਰਦ ਜਾਂ ਪੇਨ ਮਹਿਸੂਸ ਕਰਦੀ ਆ ਉਹ ਇਹਨਾਂ ਕੋਲੇ ਜ਼ਰੂਰ ਪਹੁੰਚੋ। ਇਹਨਾਂ ਦਾ ਜਿਹੜਾ ਇੱਥੇ ਕਾਊਂਟਰ ਲਗਾਇਆ ਗਿਆ ਸੇਵਾ ਦਾ, ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਲਗਾਇਆ ਗਿਆ ਤੇ ਤੁਸੀਂ ਆ ਕੇ ਇੱਥੇ ਇਹ ਲਾਹਾ ਲੈ ਸਕਦੇ ਹੋ। ਤੇ ਹੁਣ ਤੱਕ ਦੇ ਲਈ ਸਿਰਫ ਇੰਨਾ ਹੀ। ਮੈਂ ਬੇਅੰਤ ਸਿੰਘ ਰੋੜੀਆਂ, Maloud Live ਦੇ ਲਈ ਧੰਨਵਾਦ।